Jagbani Punjab Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਆ ਲੁਧਿਆਣੇ ਦੇ ਹਾਮੜਾ ਰੋਡ ਤੇ ਡੰਡੀ ਸੁਆਮੀ ਗਊਸ਼ਾਲਾ ਦੇ ਵਿੱਚ ਮੌਜੂਦ ਆ ਤੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਇੱਥੇ ਰਾਮ ਮੰਦਿਰ ਦੇ ਵਾਂਗੂ ਹੀ ਇੱਕ ਮੰਦਿਰ ਦਾ ਨਿਰਮਾਣ ਜੋ ਕਿ ਕੀਤਾ ਜਾ ਰਿਹਾ ਹੈ। ਇਸ ਮੰਦਿਰ ਦਾ ਹੂਬਹੂ ਉਸੇ ਤਰ੍ਹਾਂ ਦਾ ਨਕਸ਼ਾ ਦੇਖਣ ਨੂੰ ਮਿਲ ਰਿਹਾ ਹੈ ਜਿਸ ਤਰ੍ਹਾਂ ਕਿ ਸ਼੍ਰੀ ਅਯੋਧਿਆ ਦੇ ਵਿੱਚ ਰਾਮ ਚੰਦਰ ਜੀ ਦਾ ਜੋ ਕਿ ਮੰਦਿਰ ਬਣ ਰਿਹਾ ਹੈ, ਪ੍ਰਭੂ ਸ਼੍ਰੀ ਰਾਮ ਦਾ ਜੋ ਕਿ ਮੰਦਿਰ ਬਣ ਰਿਹਾ ਹੈ, ਉਸੇ ਵਾਂਗ ਹੀ ਬਿਲਕੁਲ ਦੇਖਣ ਨੂੰ ਲੱਗ ਰਿਹਾ ਹੈ। ਇਸ ਦੀ ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਸਰੀਏ ਦਾ ਇਸਤੇਮਾਲ ਨਹੀਂ ਕੀਤਾ ਗਿਆ ਅਤੇ ਇਸ ਨੂੰ ਹੂਬਹੂ ਪੁਰਾਤਨ ਸ਼ੈਲੀ ਦੇ ਨਾਲ ਹੀ ਤਿਆਰ ਕੀਤਾ ਗਿਆ ਹੈ। ਸੋ ਇਸ ਵਕਤ ਸਾਡੇ ਨਾਲ ਇਸ ਮੰਦਿਰ ਦੇ ਟਰਸਟੀ ਮੌਜੂਦ ਨੇ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਮੰਦਿਰ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਸੋ ਇਹ ਜੋ ਮੰਦਿਰ ਹੈ ਦਾ ਨਿਰਮਾਣ ਕਾਰਜ ਕੀਤਾ ਜਾ ਰਿਹਾ ਹੈ, ਇਹ ਹੂਬਹੂ ਜਿਸ ਤਰ੍ਹਾਂ ਅਯੋਧਿਆ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਜਾ ਰਿਹਾ ਹੈ, ਉਸੇ ਤਰੀਕੇ ਦੇ ਨਾਲ ਉਸੇ ਵਾਂਗ ਹੀ ਦੇਖਣ ਨੂੰ ਮਿਲਦਾ ਹੈ।
ਇਹ ਜੀ ਇੱਕ ਨਾਗਰ ਸ਼ੈਲੀ ਦੇ ਮੁਤਾਬਿਕ ਬਣ ਰਿਹਾ ਵਾ, ਪ੍ਰਾਚੀਨ ਨਾਗਰ ਸ਼ੈਲੀ ਹੈ। ਜਿੰਨੇ ਵੀ ਪ੍ਰਾਚੀਨ ਮੰਦਿਰ ਦੇਖੋਗੇ, ਇਹ ਸ਼ੈਲੀ ਤੇ ਬਣੇ ਆ ਔਰ ਅਯੋਧਿਆ ਦਾ ਮੰਦਿਰ ਵੀ ਜੋ ਬਣ ਰਿਹਾ ਭਗਵਾਨ ਰਾਮ ਕਾ, ਉਹ ਵੀ ਇਸੀ ਸ਼ੈਲੀ ਤੇ ਬਣ ਰਿਹਾ। ਔਰ ਦੂਸਰੇ ਸੰਯੋਗ ਇਹ ਕਹੋ ਕਹਿ ਲਓ ਕਿ ਜਿਹੜਾ ਫੈਮਿਲੀ ਉੱਥੇ ਬਣਾ ਰਹੀ ਹੈ, ਸੋਮਪੁਰਾ ਫੈਮਿਲੀ, ਉਹਨਾਂ ਦਾ ਕੰਮ ਮੰਦਿਰ ਹੀ ਬਣਾਉਣਾ ਹੈ। ਉਹੀਓ ਫੈਮਿਲੀ ਦੇ ਅਹ, ਇੱਥੇ ਮੰਦਿਰ ਬਣਾ ਰਹੀ ਹੈ ਆਪਣਾ। ਤੇ ਉਹ ਜਿਹੜਾ ਪੱਥਰ ਹੈ ਸਾਰਾ ਰਾਜਸਥਾਨ ਤੋਂ ਆ ਰਿਹਾ, ਭਰਤਪੁਰ ਤੋਂ, ਤੇ ਪੰਜ ਸਾਲ ਹੋ ਗਏ ਇਸ ਨੂੰ ਬਣਦੇ ਨੂੰ। ਇਹ 'ਚ ਅਸੀਂ ਕਿਸੇ ਤਰੀਕੇ ਦਾ ਸਟੀਲ ਨਹੀਂ ਵਰਤਿਆ ਔਰ ਇਹਦੇ ਸਮਝੋ ਘੱਟੋ ਘੱਟ ਲਾਈਫ ਪੰਜ ਹਜ਼ਾਰ ਸਾਲ ਹੈ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਪਏ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਪਿੱਲਰ ਦਾ ਇਸਤੇਮਾਲ ਨਹੀਂ ਕੀਤਾ ਗਿਆ, ਤੇ ਜੋ ਇਸ ਦੀ ਡੈਪਥ ਹੈ, ਜੋ ਮਤਲਬ ਇਸ ਦਾ ਬੇਸ ਤਿਆਰ ਕੀਤਾ ਗਿਆ, ਉਹ ਕਿਸ ਤਰ੍ਹਾਂ ਪ੍ਰਕਾਰ ਨਾਲ ਤਿਆਰ ਕੀਤਾ ਗਿਆ?
ਉਹ ਪੱਥਰਾਂ ਦੇ ਅਸੀਂ ਇਹਦਾ ਬੇਸ ਜਿਹੜਾ ਤਿਆਰ ਕੀਤਾ ਹੈ, ਬੜੀ ਡੈਪਥ ਦੀ ਨੀਚੇ ਵੀਹ ਫੁੱਟ ਤੱਕ ਅਸੀਂ ਲੈ ਗਏ ਹਾਂ। ਉਹ ਸਾਰੇ ਪੱਥਰਾਂ ਤੇ ਹੀ ਕੀਤਾ ਵਾ ਸਾਰਾ। ਜਿੰਨੇ ਵੀ ਪਿੱਲਰ ਖੜੇ ਕੀਤੇ ਆ, ਮੇਲ ਫੀਮੇਲ ਲੋਕਿੰਗ ਸਿਸਟਮ ਦੇ ਨਾਲ ਪਿੱਲਰ ਖੜੇ ਕੀਤੇ ਆ, ਤਾਂ ਕਿ ਇਹ ਤੇ ਅਰਥਕੁਏਕ ਵੀ ਅਸਰ ਨਹੀਂ ਕਰ ਸਕਦੀ ਇਸ ਮੰਦਿਰ ਤੇ।
ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਜੋ ਕਿ ਸਮਾਗਮ ਹੋਣ ਜਾ ਰਿਹਾ ਅਯੋਧਿਆ ਦੇ ਵਿੱਚ, ਤੇ ਇਸ ਸਥਾਨ ਦੇ ਉੱਤੇ ਬਾਈ ਤਰੀਕ ਨੂੰ ਕਿਸ ਪ੍ਰਕਾਰ ਦਾ ਪ੍ਰੋਗਰਾਮ ਦੇਖਣ ਨੂੰ ਮਿਲੇਗਾ?
ਅਸੀਂ ਉਸ ਬਾਈ ਤਰੀਕ ਦੇ ਕਾਰਨ ਹੀ ਅਸੀਂ ਇੱਥੇ ਮੇਰੇ ਰਾਮ ਸਭ ਕੇ ਰਾਮ ਦੇ ਨਾਲ ਇੱਕ ਯੱਗ ਕਰ ਰਹੇ ਹਾਂ, ਜਿਹੜਾ ਕਿ ਇਕੱਤੀ ਹਵਨ ਕੁੰਡ ਬਣਾਏ ਆ। ਅਠਾਰਾਂ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਇਕੱਤੀ ਫੈਮਲੀਆਂ ਰੋਜ਼ ਹਵਨ ਕਰਨਗੀਆਂ ਔਰ ਇੱਕ ਕੁੰਡ ਚੌਵੀ ਘੰਟੇ ਲਗਾਤਾਰ ਚੱਲਦਾ ਰਹੇਗਾ ਪੰਜੋ ਦਿਨ, ਤੇ ਇੱਕ ਸੌ ਇੱਕੀ ਘੰਟੇ ਦਾ ਉਹ ਹਵਨ ਹੋਏਗਾ।
ਬਾਈ ਤਰੀਕ ਨੂੰ ਇਹਦੇ ਪੂਰਨ ਆਹੁਤੀ ਹੋਏਗੀ ਤੇ ਉਸ ਤੋਂ ਬਾਅਦ ਪ੍ਰਸ਼ਾਦ ਹੋਏਗਾ ਇੱਥੇ ਔਰ ਰਾਤ ਨੂੰ ਦੀਪਮਾਲਾ ਹੋਏਗੀ, ਜਿੱਦਾਂ ਜੈਸੇ ਅਯੋਧਿਆ 'ਚ ਹੋਏਗੀ। ਅਤੇ ਹੋ- ਹੋਰ ਪੁੱਛੋ ਜੀ, ਕੀ ਤੁਸੀਂ ਪੁੱਛਣਾ, ਬਸ ਕੱਟਦੀ ਹੋ ਜਾਏ।
ਇੱਥੇ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਬਾਈ ਤਰੀਕ ਨੂੰ ਸਮਾਗਮ ਕੀਤਾ ਜਾਏਗਾ ਅਤੇ ਜੋ ਮੂਰਤੀ ਸਥਾਪਨਾ ਵੈ, ਉਹ ਮੂਰਤੀਆਂ ਜੋ ਹੈ ਉਹ ਮਤਲਬ ਕਿੱਥੋਂ ਬਣ ਕੇ ਆਈਆਂ ਨੇ, ਕਿਸ ਤਰੀਕੇ ਨਾਲ ਉਹਨਾਂ ਦਾ ਹੋ ਰਿਹਾ?
ਇੱਥੇ ਜਿਹੜੀਆਂ ਜੀ ਭਗਵਾਨ ਰਾਮ, ਹਰੀਹਰ ਭਗਵਾਨ ਔਰ ਦੁਰਗਾ ਦੀ ਮੂਰਤੀ ਅ, ਜੈਪੁਰ ਤੇ ਬਣਦੀ ਪਈ ਆ, ਉੱਥੇ ਤਿਆਰ ਪਈਆਂ ਹੈ। ਛੇ ਕੁ ਮਹੀਨੇ ਬਾਅਦ ਅਸੀਂ ਇਸ ਦਾ ਪੂਰਾ ਉਦਘਾਟਨ ਕਰ ਦਾਂਗੇ, ਇਸ ਮੰਦਿਰ ਨੂੰ ਤਿਆਰ ਹੋ ਜਾਣਗੀਆਂ।
ਇਸ ਜੋ ਮੰਦਿਰ ਦੀ ਜੋ ਪੱਥਰ ਦਾ ਇਸਤੇਮਾਲ ਕੀਤਾ ਗਿਆ ਹੈ, ਇਹ ਕਿਹੜੀ ਜਗ੍ਹਾ ਤੋਂ ਪੱਥਰ ਮੰਗਵਾਏ ਗਏ ਨੇ?
ਇਹ ਇਸ ਪੱਥਰ ਨੂੰ ਜੀ ਬੰਸੀਪੁਰ ਪਹਾ- ਪਹਾੜ ਕਹਿੰਦੇ ਆ ਤੇ ਇਹ ਭਰਤਪੁਰ ਤੋਂ ਆਇਆ ਸਾਰਾ ਪੱਥਰ, ਰਾਜਸਥਾਨ।
ਤੇ ਜਿਸ ਤਰ੍ਹਾਂ ਕਿ ਬਾਈ ਤਰੀਕ ਨੂੰ ਇੱਥੇ ਹਵਨ ਕੀਤਾ ਜਾਵੇਗਾ ਤੇ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਜੇਕਰ ਤੁਸੀਂ ਅਯੋਧਿਆ ਨਹੀਂ ਜਾ ਸਕਦੇ ਤੇ ਤੁਸੀਂ ਬਾਈ ਤਰੀਕ ਨੂੰ ਲੁਧਿਆਣਾ ਵਿਖੇ ਡੰਡੀ ਸੁਆਮੀ ਗਊਸ਼ਾਲਾ ਦੇ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਦੇ ਰਾਮ ਦਰਬਾਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਅਤੇ ਆਪਣੀ ਮਨੋਕਾਮਨਾ ਪੂਰੀਆਂ ਕਰ ਸਕਦੇ ਹੋ। ਧੰਨਵਾਦ।